Punjab ਦੇ ਕੋਆਪਰੇਟਿਵ ਬੈਂਕ ਅਤੇ ਸਹਿਕਾਰੀ ਅਦਾਰੇ ਜਿਹੜੇ ਨੇ ਲਗਾਤਾਰ ਘਾਟਿਆਂ 'ਚ ਜਾ ਰਹੇ ਨੇ, ਅਜਿਹੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ। ਲੇਕਿਨ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਹੜੇ ਤੱਥ ਉਹਨਾਂ ਨੇ ਸਾਹਮਣੇ ਲੈ ਕੇ ਆਂਦੇ ਨੇ, ਗੱਲਬਾਤ ਕਰਦੇ ਹਾਂ। ਰਾਜੇਵਾਲ ਸਾਹਿਬ, ਕਿਹੜੇ ਤੱਥਾਂ ਦੇ ਆਧਾਰ ਤੇ ਤੁਸੀਂ ਇਹ ਜਿਹੜੀ ਸਟੇਟਮੈਂਟ ਕਹਿ ਰਹੇ ਹੋ ਵੀ ਡੁੱਬਣ ਜਾ ਰਹੇ ਜਾਂ ਕਰਜ਼ੇ ਦੇ ਵਿੱਚ ਨੇ?
ਦੇਖੋ, ਇਹਦੇ 'ਚ ਕੋਈ ਭੁਲੇਖਾ ਨਹੀਂ, this is on record. ਮੈਂ ਜਿਹੜੇ ਨੌ ਦਸ ਮਿਲਕ ਪਲਾਂਟਾਂ ਦਾ ਜ਼ਿਕਰ ਕੀਤਾ ਹੈ, ਇਹ ਰਿਕਾਰਡ ਤੇ ਹੈ ਸਾਰੇ। ਜਿਵੇਂ ਗੁਰਦਾਸਪੁਰ ਪੈਂਹਠ ਕਰੋੜ ਘਾਟੇ ਤੇ ਹੈ, ਬਠਿੰਡਾ ਸਾਢੇ ਪੰਦਰਾਂ ਕਰੋੜ ਘਾਟੇ ਤੇ ਹੈ, ਜਲੰਧਰ ਢਾਈ ਕਰੋੜ ਘਾਟੇ ਤੇ ਹੈ, ਹੁਸ਼ਿਆਰਪੁਰ ਸੱਤ ਕਰੋੜ ਘਾਟੇ ਤੇ ਹੈ, ਉਣੰਜਾ ਕਰੋੜ ਸੰਗਰੂਰ ਘਾਟੇ ਤੇ ਹੈ, ਫਾਜ਼ਿਲਕਾ ਗਿਆਰਾਂ ਕਰੋੜ, ਫਰੀਦਕੋਟ ਦਸ ਕਰੋੜ, ਪਟਿਆਲਾ ਸਾਢੇ ਨੌ ਕਰੋੜ, ਬਸੀ ਪਠਾਣਾ ਪੱਚੀ ਕਰੋੜ ਘਾਟੇ 'ਚ ਹੈ। ਤੇ ਸਿਰਫ ਮੋਹਾਲੀ, ਲੁਧਿਆਣਾ ਤੇ ਜਲੰਧਰ, ਨਾ ਸੌਰੀ ਅੰਮ੍ਰਿਤਸਰ, ਇਹ ਤਿੰਨ ਪਲਾਂਟ ਨੇ ਜਿਹੜੇ ਹਾਲੇ ਪੈਰਾਂ ਸਿਰ ਨੇ, ਜਿਹੜੇ ਮੁਨਾਫੇ 'ਚ ਨੇ। ਇਹਨਾਂ ਦੇ ਸਿਰ 'ਤੇ ਹੀ ਮਿਲਕ ਫੈਡ ਚੱਲਦੀ ਹੈ, ਕਿਉਂਕਿ ਜਿਹੜਾ ਦੁੱਧ ਦੀ ਕੀਮਤ ਹੈ, ਇਹ ਦੁੱਧ ਦੀ ਸਪਲਾਈ ਹੈ, ਵਿਕਣਾ, ਇਹ ਜਿਹੜਾ ਕੈਸ਼ ਐਂਡ ਕੈਰੀ ਸਿਸਟਮ ਹੈ। ਪਹਿਲਾਂ ਐਡਵਾਂਸ ਪੈਸੇ ਆਉਂਦੇ ਨੇ, ਫਿਰ ਅਸੀਂ ਅੱਗੇ ਦਿੰਦੇ ਹਾਂ। ਹੁਣ ਉਹ ਸਾਨੂੰ ਦਸੀ ਪੇਮੈਂਟ ਮਿਲਦੀ ਹੁੰਦੀ ਸੀ ਕਿਸੇ ਵੇਲੇ ਅਤੇ ਦਸ ਦਿਨਾਂ ਬਾਅਦ ਮਿਲ ਜਾਂਦੀ ਸੀ। ਹੁਣ ਹਾਲਤ ਇਹ ਹੈ ਵੀ ਸਾਡੀ ਮਿਲਕ ਫੈਡ ਵੀ ਲੋਸ 'ਚ ਹੈ, ਉਹਨੇ ਤਿੰਨ ਸੌ ਕਰੋੜ ਰੁਪਈਆ ਲੋਨ ਵੀ ਲੈ ਲਿਆ, ਉਹ ਵੀ ਵਰਤਿਆ ਗਿਆ, ਤਾਂ ਵੀ ਇੱਕ ਮਹੀਨੇ ਦੀ ਪੇਮੈਂਟ ਹੋ ਗਈ, ਉਹਨਾਂ ਤੋਂ ਪੇਮੈਂਟ ਨਹੀਂ ਦਿੱਤੀ ਜਾ ਰਹੀ। ਇਹ ਇਹ ਸਾਰੀਆਂ ਗੱਲਾਂ ਹੁਣ ਪਬਲਿਕ ਨੇ, ਹੁਣ ਕਿਸੇ ਨੂੰ ਛੁਪੀਆਂ ਹੋਈਆਂ ਨਹੀਂ।
ਕਿਉਂਕਿ ਕਿਸਾਨਾਂ ਦੀ ਇੱਕ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਸੀ ਜਿਹੜਾ ਮਿਲਕ ਫੈਡ ਹੋ ਗਿਆ, ਚਾਹੇ ਵੇਰਕਾ ਜਿਹੜਾ ਹੋ ਗਿਆ, ਮਾਰਕਫੈਡ ਹੋ ਗਿਆ। ਸੋ ਇਹਦੇ ਪਿੱਛੇ ਹੁਣ ਕਾਰਨ ਕੀ ਮੰਨਦੇ ਹੋ ਵੀ ਕਿਵੇਂ ਸ਼ੁਰੂਆਤ ਹੋਈ ਔਰ ਕਿੱਧਰਲੇ ਪਾਸੇ ਨਿਗਾਰ ਵੱਲੇ ਜਾ ਰਿਹਾ ਹੈ ਔਰ ਕਿਉਂ ਜਾ ਰਿਹਾ ਹੈ?
ਅਨਫੋਰਚੂਨੇਟਲੀ ਪੰਜਾਬ 'ਚ ਕੋਆਪਰੇਟਿਵਸ ਕੋਆਪਰੇਟਿਵਸ ਨਹੀਂ ਬਣੀਆਂ। ਇਹ ਪੋਲੀਟੀਕਲ ਔਰ ਪੋਲੀਟੀਕਲ ਲੋਕਾਂ ਦੀ ਤੇ ਬਿਊਰੋਕਰੇਟਸ ਦੀ ਦੁਮਛੱਲਾ ਬਣ ਕੇ ਰਹਿ ਗਈ। ਕੋਆਪਰੇਟਿਵ ਮੂਵਮੈਂਟ ਅੱਜ ਕਰਪਟ ਮੂਵਮੈਂਟ ਬਣ ਗਈ। ਲੋਕਾਂ ਦਾ ਇਹਦੇ 'ਚ ਵਿਸ਼ਵਾਸ ਨਹੀਂ ਰਿਹਾ। ਲੋਕਾਂ ਨੂੰ ਕਾਰਪੋਰੇਟਸ ਦੀ ਮੂਵਮੈਂਟ ਬਣਨ ਹੀ ਨਹੀਂ ਦਿੱਤਾ, ਜਿਹੜੇ ਜਿਹੜੇ ਲੋਕਾਂ ਦਾ ਇਹ 'ਤੇ ਕਬਜ਼ਾ ਹੋ ਗਿਆ। ਇਹ ਇਹਦੇ ਇਸ ਔਰ ਉਹਨਾਂ ਦਾ ਕੰਮ ਪੈਸੇ ਕਮਾਉਣਾ ਹੈ, ਉਹਨਾਂ ਨੂੰ ਕੋਆਪਰੇਟਿਵ ਨਾਲ ਕੋਈ ਪਿਆਰ ਨਹੀਂ, ਤੇ ਉਹ ਆਪਣੇ ਕੰਮ ਲੱਗੇ ਨੇ, ਉਹਨਾਂ ਨੇ ਪੱਠਾ ਬਿਠਾਤਾ, ਅੱਜ ਸਾਰਿਆਂ ਨੂੰ ਦੀਂਹਦਾ।
ਤੁਹਾਡਾ ਵਫਦ ਜਿਹੜਾ ਹੈਗਾ ਰਜਿਸਟਰਾਰ ਨੂੰ ਵੀ ਮਿਲਿਆ, ਜਿਹੜਾ ਸਰਕਾਰੀ ਰਜਿਸਟਰਾਰ ਹੈ, ਕੀ ਉਹਨਾਂ ਦਾ ਕਹਿਣਾ ਅਸਲ ਦੇ ਵਿੱਚ ਹੋਇਆ ਕਿਉਂ ਔਰ ਕੀ ਉਪਰਾਲੇ ਜਾਂ ਕਦਮ ਜਿਹੜੇ ਉਹ ਚੁੱਕ ਰਹੇ ਹੋਣ ਇਹਨੂੰ ਠੀਕ ਕਰਨ ਵਾਸਤੇ, ਜਾਂ ਇਸੇ ਤਰ੍ਹਾਂ ਹੀ ਚੱਲੂਗਾ ਹਾਲੇ?
ਰਜਿਸਟਰਾਰ ਨੂੰ ਅਸੀਂ ਕਿਹਾ ਵੀ ਤੁਹਾਡਾ ਕੰਮ, ਤੁਸੀਂ ਕਸਟੋਡੀਅਨ ਹੋ ਕੋਆਪਰੇਟਿਵ ਮੂਵਮੈਂਟ ਦੇ, ਤੁਹਾਡਾ ਕੰਮ ਸਿਰਫ ਸੁਸਾਇਟੀਆਂ ਰਜਿਸਟਰ ਕਰਨਾ ਨਹੀਂ, ਤੁਸੀਂ ਸੁਸਾਇਟੀਆਂ ਰਜਿਸਟਰ ਕਰਕੇ ਉਹ ਚੱਲਦੀਆਂ ਠੀਕ ਨੇ ਇਹ ਵੀ ਵਾਚ ਕਰਨਾ ਹੁੰਦਾ। ਜੇ ਕੋਈ ਗਲਤ ਹੋ ਰਿਹਾ ਉਹਦੇ ਖਿਲਾਫ ਕਾਰਵਾਈ ਵੀ ਤੁਸੀਂ ਕਰਨੀ ਹੁੰਦੀ ਹੈ। ਤੁਸੀਂ ਦੱਸੋ, ਤੁਹਾਨੂੰ ਪਤਾ ਹੈ ਵੀ ਸਾਰੇ ਕੋਆਪਰੇਟਿਵ ਅਦਾਰੇ ਘਾਟੇ 'ਚ ਨੇ? ਉਹਦੇ ਕੋਲ ਕੋਈ ਜਵਾਬ ਨਹੀਂ ਸੀ। ਅਸੀਂ ਉਹਨੂੰ ਪੁੱਛਿਆ ਵੀ ਤੇਰੀਆਂ ਅਠਾਸੀ ਵਿੱਚੋਂ ਪੈਂਹਠ ਕੋਆਪਰੇਟਿਵ ਬੈਂਕਾਂ ਜਿਹੜੀਆਂ ਉਹ ਘਾਟੇ 'ਚ ਨੇ, ਜਿੰਨੀਆਂ ਲੈਂਡ ਮਾਰਗੇਜ ਬੈਂਕਾਂ ਨੇ ਉਹ ਘਾਟੇ 'ਚ ਨੇ, ਤੇਰੀ ਇੱਕ ਇੱਕ ਕਰਕੇ ਵੀਵਕੋ ਡੁੱਬ ਗਈ, ਇਕੱਲੀ ਵੀਬਕੋ ਨਹੀਂ, ਨਾਲ ਇਹ ਹਾਊਸਫੈਡ ਵੀ ਡੁੱਬ ਗਈ। ਤੁਹਾਡੀਆਂ ਇੱਕ ਇੱਕ ਕਰਕੇ ਸਾਰੀਆਂ ਇੰਸਟੀਟਿਊਸ਼ਨ ਡੁੱਬੀ ਜਾ ਰਹੀਆਂ, ਤੁਸੀਂ ਕੀ ਕਰਦੇ ਹੋ? ਉਹਦੇ ਕੋਲ ਤਸੱਲੀ ਬਖਸ਼ ਜਵਾਬ ਨਹੀਂ ਸੀ। ਅਤੇ ਫਿਰ ਅਸੀਂ ਉਹਨੂੰ ਜ਼ਿਕਰ ਕੀਤਾ ਵੀ ਪਿਛਲੇ ਸਮਿਆਂ ਵਿੱਚ ਆ ਜਿਹੜੇ ਘੁਟਾਲੇ ਹੋਏ ਆ, ਇਹਨਾਂ 'ਤੇ ਕਾਰਵਾਈ ਕਿਉਂ ਨਹੀਂ ਕੀਤੀ ਕੋਈ? ਇਨਕੁਆਇਰੀਆਂ ਹੋ ਕੇ ਪਏ ਨੇ ਜਾਂ ਇਨਕੁਆਇਰੀਆਂ ਅੱਧ ਵਿਚਾਲੇ ਲਟਕਦੀਆਂ ਨੇ, ਅਤੇ ਰਜਿਸਟਰਾਰ ਨੇ ਕੀ ਕੀਤਾ? ਜੇ ਮਿਲਕ ਫੈਡ ਨਹੀਂ ਕੋਈ ਕਾਰਵਾਈ ਕਾਰਵਾਈ ਕਰਦੀ ਤਾਂ ਰਜਿਸਟਰਾਰ ਨੇ ਸੂਓ ਮੋਟੋ ਨੋਟਿਸ ਲੈ ਕੇ ਉਹਨੇ ਕਿਉਂ ਨਹੀਂ ਕਾਰਵਾਈ ਕੀਤੀ? ਉਹਦੇ ਕੋਲ ਕੋਈ ਜਵਾਬ ਨਹੀਂ। ਅਫਸੋਸ ਇਹ ਵੀ ਹੈ ਬਈ ਕੋਆਪਰੇਟਿਵ ਮਹਿਕਮਾ ਚੀਫ ਮਿਨਿਸਟਰ ਕੋਲ ਹੈ, ਢਾਈ ਸਾਲ ਤੋਂ ਬਾਅਦ ਸਰਕਾਰ ਬਣੀ ਨੂੰ ਹੋ ਗਏ, ਇੱਕ ਵੀ ਮੀਟਿੰਗ ਚੀਫ ਮਿਨਿਸਟਰ ਨੇ ਕੋਆਪਰੇਟਿਵ ਦੇ ਅਫਸਰਾਂ ਨਾਲ ਨਹੀਂ ਲਈ। ਸੱਤ ਆਈ ਏ ਐਸ ਅਫਸਰ ਨੇ ਜਿਹੜੇ ਕੋਆਪਰੇਟਿਵਸ ਨੂੰ ਚਲਾਉਂਦੇ ਨੇ, ਕੋਈ ਮਿਲਕ ਮਾਰਕਫੈਡ ਚਲਾਉਂਦਾ, ਕੋਈ ਮਿਲਕ ਫੈਡ ਚਲਾਉਂਦਾ, ਕੋਈ ਸ਼ੂਗਰ ਫੈਡ ਚਲਾਉਂਦਾ, ਕੋਈ ਰਜਿਸਟਰਾਰ ਲੱਗਿਆ, ਕੋਈ ਐਡੀਸ਼ਨਲ ਰਜਿਸਟਰਾਰ ਲੱਗਿਆ, ਅਤੇ ਕਦੇ ਚੀਫ ਮਿਨਿਸਟਰ ਨੇ ਇਹ ਜ਼ਹਿਮਤ ਨਹੀਂ ਉਠਾਈ ਵੀ ਉਹ ਇਹਨਾਂ ਨਾਲ ਬੈਠ ਕੇ ਗੱਲ ਕਰ ਸਕੇ ਵੀ ਦੱਸੋ ਵੀ ਅੱਜ ਕੋਆਪਰੇਟਿਵ ਦਾ ਹਾਲ ਕੀ ਹੈ। ਸਾਰੀ ਜਿਹੜਾ ਸਾਡਾ ਸਿਸਟਮ ਹੈ ਕੋਲੈਪਸ ਹੋ ਰਿਹਾ, ਪਿੰਡਾਂ ਦੀਆਂ ਸੁਸਾਇਟੀਆਂ 'ਚ ਗਬਨ ਹੋ ਰਹੇ ਨੇ। ਡੇਰਾ ਬਾਬਾ ਨਾਨਕ ਅੱਠ ਮਹੀਨੇ ਧਰਨਾ ਚੱਲਿਆ ਸਾਡਾ, ਉੱਥੇ ਪੰਦਰਾਂ ਕਰੋੜ ਰੁਪਈਏ ਦਾ ਕੋਆਪਰੇਟਿਵ ਬੈਂਕ ਦਾ ਅਤੇ ਸੁਸਾਇਟੀ ਦਾ ਰਲ ਕੇ ਗਬਨ ਕੀਤਾ ਹੋਇਆ ਸੀ, ਉਹ ਅੱਠ ਮਹੀਨੇ ਬਾਅਦ ਮਸਲਾ ਹੱਲ ਹੋਇਆ। ਇਹ ਇੱਕ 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 ਕਰਕੇ ਸਾਰੀਆਂ ਇੰਸਟੀਟਿਊਸ਼ਨ ਦਾ ਭੱਠਾ ਬੈਠ ਰਿਹਾ। ਔਰ ਅੱਜ ਮੁਸ਼ਕਲ ਇਹ ਆ ਵੀ ਮਿਲਕ ਫੈਡ ਨੂੰ ਤਾਂ ਇੱਦਾਂ ਡੁਬੋਇਆ ਜਾ ਰਿਹਾ ਜਿਵੇਂ ਇਹ ਅਮਲ ਦੇ ਅਮਲ ਨੂੰ ਉਹ ਐਨਕਰੇਜ ਕਰਨਾ ਵੀ ਉਹ ਆ ਆ ਜੇ ਲੈ ਜੇ ਸਾਰਾ, ਅਤੇ ਸ਼ੂਗਰ ਫੈਡ ਨੂੰ ਡੋਬਿਆ ਜਾ ਰਿਹਾ ਵੀ ਇਹਨਾਂ ਨੂੰ ਪ੍ਰਾਈਵੇਟ ਲੋਕਾਂ ਨੂੰ ਦੇ ਦਈਏ ਮਿੱਲਾਂ ਨੂੰ ਲੀਜ਼ 'ਤੇ, ਅਤੇ ਸਰਕਾਰ ਖਹਿੜਾ ਛਡਾਏ। ਸਰਕਾਰ ਨੂੰ ਕੋਆਪਰੇਟਿਵ ਨੂੰ ਬਚਾਉਣ ਦਾ ਕੋਈ ਉਪਰਾਲਾ ਸਾਹਮਣੇ ਨਜ਼ਰ ਨਹੀਂ ਆ ਰਿਹਾ। ਤੁਸੀਂ ਇਮੈਜਿਨ ਕਰੋ, ਅਸੀਂ ਦੋ ਹਜ਼ਾਰ ਦਸ ਦੇ ਵਿੱਚ ਮਿਠਾਈਆਂ ਬਣਾਉਣੀ ਸ਼ੁਰੂ ਕੀਤੀਆਂ ਇੱਥੇ ਮਿਲਕ ਪਲਾਂਟ ਮੋਹਾਲੀ 'ਚ। ਉਹ ਹਰ ਸਾਲ ਤਕਰੀਬਨ ਅੱਠ ਕਰੋੜ ਰੁਪਏ ਦੀ ਮਿਠਾਈ ਐਡਵਾਂਸ ਪੈਸਿਆਂ ਨਾਲ ਵਿਕਦੀ ਸੀ। ਕੁਆਲਿਟੀ ਇੰਨੀ ਅੱਛੀ ਸੀ ਵੀ ਮਿਲਦੀ ਨਹੀਂ ਸੀ ਅਗਲਿਆਂ ਨੂੰ, ਅਤੇ ਸਰਕਾਰ ਨੇ ਆਲ ਆਫ ਅ ਸਡਨ ਦੋ ਹਜ਼ਾਰ ਅਠਾਰਾਂ ਕੇ ਵੀਹ 'ਚ ਜਾ ਕੇ ਉਹ ਬੰਦ ਕਰਤੀ, ਪਤਾ ਨਹੀਂ ਕਿਉਂ। ਜਿਹੜੀ ਢਾਈ ਕਰੋੜ ਰੁਪਈਆ, ਦੋ ਕਰੋੜ ਰੁਪਈਆ ਹਰ ਸਾਲ ਪ੍ਰੋਫਿਟ ਦਿੰਦਾ ਸੀ ਕੰਮ, ਉਹ ਸਰਕਾਰ ਨੇ ਬੰਦ ਕਰਤਾ। ਫਿਰ ਇਸੇ ਤਰ੍ਹਾਂ ਸਾਡੇ ਪੰਜ ਮਿਲਕ ਪਲਾਂਟਾਂ ਦੇ ਵਿੱਚ ਲੱਗੇ ਹੋਏ ਨੇ, ਪੰਜੀਰੀ ਪਲਾਂਟ ਲੱਗੇ ਹੋਏ ਨੇ, ਉਹ ਪਤਾ ਨਹੀਂ ਕਿਉਂ ਵੀਹ ਟਨ ਰੋਜ਼ ਪੰਜੀਰੀ ਉਹ ਬਣਾਉਂਦੇ ਸੀ, ਸਕਸੈਸਫੁਲੀ ਚੱਲ ਰਹੇ ਸੀ, ਨਾ ਉਹਦੀ ਕੋਈ ਕੁਆਲਿਟੀ 'ਤੇ ਕੋਈ ਸਵਾਲ ਉੱਠਦਾ ਸੀ, ਅਤੇ ਸਰਕਾਰ ਨੇ ਉਹ ਬੰਦ ਕਰਤੀ। ਹੁਣ ਆਂਗਣਵਾੜੀ ਸੈਂਟਰਾਂ ਨੂੰ ਅਤੇ ਗਰਭਵਤੀ ਬੀਬੀਆਂ ਨੂੰ ਪੰਜੀਰੀ ਦੇਣ ਵਾਸਤੇ ਜਿਹੜਾ ਸਰਕਾਰ ਦਾ ਪ੍ਰੋਗਰਾਮ ਸੀ, ਉਹਦੇ 'ਚ ਸੱਤ ਹਜ਼ਾਰ ਟਨ ਪੰਜੀਰੀ ਬਣਾਉਣ ਦਾ ਔਡਰ ਇਹਨਾਂ ਨੇ ਮਿਲਕ ਪਲਾਂਟਾਂ ਨੂੰ ਨਹੀਂ ਦਿੱਤਾ, ਪਤਾ ਵੀ ਉੱਥੇ ਇਨਫਰਾਸਟਰਕਚਰ ਹੈਗਾ, ਮਾਰਕਫੈਡ ਨੂੰ ਦਿੱਤਾ ਜਿਹਦੇ ਕੋਲ ਕੱਖ ਨਹੀਂ।
ਪਰ ਹੁਣ ਤੇ ਚਰਚਾ ਇਹ ਵੀ ਹੈ ਵੀ ਕਹਿੰਦੇ ਹਿਮਾਚਲ ਦੇ ਵਿੱਚ ਆ ਉਹ ਸਾਰਾ ਪ੍ਰੋਡਕਟ ਜਿਹੜਾ ਪ੍ਰੋਜੈਕਟ ਲਾਇਆ ਜਿਹਨੇ ਜਿਹਦੇ ਜਿਹੜੀ ਕੰਪਨੀ ਥਰੂ ਪੰਜੀਰੀ ਆ ਰਹੀ, ਉਹ ਜਿਹੜਾ ਦਲੀਆ ਭੇਜਿਆ ਜਾਂਦਾ ਆਂਗਣਵਾੜੀ ਜਿਹੜੇ ਆਂਗਣਵਾੜੀ ਸੈਂਟਰ ਦੇ ਵਿੱਚ। ਹਾਲਾਂਕਿ ਚਰਚੇ ਇਹ ਵੀ ਨੇ ਵੀ ਉਹ ਉੱਲੀ ਲੱਗਾ ਹੁੰਦਾ ਜਾਂ ਉਹ ਖਰਾਬ ਦਿੰਦੇ ਹੈ। ਇਹ ਕਈ ਵਾਰ ਕਈ ਸੀ ਸੀ ਡੀ ਪੀ ਓ ਜਿਹਨਾਂ ਨੇ ਕੰਪਲੇਂਟ ਕੀਤੀ, ਸਸਪੈਂਡ ਵੀ ਕੀਤੇ ਗਏ ਹੈ ਪਿਛਲੇ ਦਿਨਾਂ 'ਚ।
ਨਹੀਂ, ਉਹੀ ਇਸੇ ਕਰਕੇ ਮੈਂ ਕਹਿਣਾ ਵੀ ਜਿਹੜੇ ਜਿਹੜੇ ਪ੍ਰੋਡਕਟ ਦਾ ਕੋਈ ਸ਼ਿਕਾਇਤ ਹੀ ਨਹੀਂ ਸੀ। ਔਰ ਇੱਕ ਕਮਾਲ ਦੀ ਗੱਲ ਇਹ ਆ ਵੀ ਜਿਹੜਾ ਇੱਥੇ ਮਿਲਕ ਪਲਾਂਟਾਂ ਵਿੱਚ ਪੰਜੀਰੀ ਬਣਦੀ ਸੀ, ਉਹ ਵੇਰਕਾ ਜਿਹੜਾ ਟੌਪ ਕਲਾਸ ਕੇ ਘੀ ਹੈ ਦੇਸ਼ ਦਾ, ਉਹਦੇ ਘੀ ਦੇ ਨਾਲ ਬਣਦੀ ਸੀ। ਅਤੇ ਜਿਹੜਾ ਉਹ ਪਾਰਟੀ ਬਣਾਉਂਦੀ ਹੈ, ਉਹ ਕੀ ਬਣਾਉਂਦੀ ਹੈ ਜੀ? ਉਹ ਕੁਆਲਿਟੀ ਤਾਂ ਆਪੇ ਫਰਕ ਪੈਣਾ, ਕੀ ਤਾਂ ਉਹ ਯੂਜ਼ ਹੀ ਨਹੀਂ ਕਰਦੇ। ਤੋ ਸਰਕਾਰ ਦਾ ਜਦੋਂ ਆਪਣਾ ਇੰਟਰਸਟ, ਜਦੋਂ ਇਹਦੇ 'ਚੋਂ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਪ੍ਰੋਫਿਟ ਹੋਣਾ ਸੀ ਸਾਡੀ ਕੋਆਪਰੇਟਿਵਸ ਨੂੰ, ਉਹ ਪੈਰਾਂ ਸਿਰ ਖੜ੍ਹੀਆਂ ਹੁੰਦੀਆਂ। ਅਤੇ ਜੇ ਸਰਕਾਰ ਇਹਦੀ ਪਰਵਾਹ ਨਾ ਕਰਕੇ ਮਾਰਕਫੈੱਡ ਨੂੰ ਕਹੇ, ਮਾਰਕਫੈੱਡ ਆਪਣੇ ਭਾਈਵਾਲ ਕੋਆਪਰੇਟਿਵ ਨੂੰ ਨਾ ਕਹੇ, ਪ੍ਰਾਈਵੇਟ ਨੂੰ ਠੇਕਾ ਦੇ, ਇਹਦੇ ਪਿੱਛੇ ਕੀ ਹੈ? ਜਾਂਚ ਹੋਣੀ ਚਾਹੀਦੀ ਹੈ।
ਕੰਪਨੀਆਂ ਦੇ ਨਾਲ ਕਹਿੰਦੇ ਬੱਚੇ ਵੀ ਖੜ੍ਹੇ ਹੋ ਜਾਂਦੇ ਜੇ ਆਹ ਹਾਲਾਤ ਰਹਿੰਦਾ, ਜਿਵੇਂ ਹੁਣ ਮਾੜੀ ਚੀਜ਼ਾਂ ਦੇ ਰਹੇ ਆਪਾਂ ਬੱਚਿਆਂ ਤੱਕ ਉਹੀ ਪਹੁੰਚ ਰਹੀਆਂ ਰਿਫਾਇੰਡ ਵਾਲੀਆਂ ਪੰਜੀਰੀਆਂ ਜਾਂ ਕਹਿ ਲਈਏ।
ਅਫਸੋਸਨਾਕ ਹੈ। ਮੈਂ ਉਹੀ ਕਹਿਣਾ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂ ਪ੍ਰਾਈਵੇਟ ਨੂੰ ਦਿੱਤਾ ਜਾਂ ਤੁਹਾਡੇ ਕੋਲ ਆਪਣੇ ਕੋਲ ਇੱਕ ਵਧੀਆ, ਜਿਹਦਾ ਕੋਈ ਸ਼ਿਕਾਇਤ ਨਹੀਂ, ਵਧੀਆ ਇਨਫਰਾਸਟ੍ਰਕਚਰ ਹੈਗਾ, ਮਸ਼ੀਨਰੀ ਲੱਗੀ ਹੋਈ ਹੈ, ਤੁਸੀਂ ਉਹ ਤਾਂ ਤੁਹਾਡੀ ਕੋਆਪਰੇਟਿਵ ਨੂੰ ਤੁਸੀਂ ਡੋਬ ਰਹੇ ਹੋ ਅਤੇ ਇੱਕ ਪ੍ਰਾਈਵੇਟ ਅਦਾਰੇ ਨੂੰ ਤੁਸੀਂ ਠੇਕਾ ਦੇ ਰਹੇ ਹੋ। ਕੀ ਇੰਟਰਸਟ ਹੈ ਤੁਹਾਡਾ? ਇਹਦੀ ਜਾਂਚ ਹੋਣੀ ਚਾਹੀਦੀ ਹੈ।
ਅਮੁਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਅਮੁਲ ਸ਼ੁਰੂਆਤ ਕਿੱਦਾਂ ਹੋਈ ਸੀ ਪੰਜਾਬ 'ਚ? ਜਦੋਂ ਪਹੁੰਚਿਆ ਅਮੁਲ ਤਾਂ ਉਹਦੇ ਵਿੱਚ ਉਦੋਂ ਤੋਂ ਬਾਅਦ ਇਹਨੂੰ ਰੋਕਿਆ ਨਹੀਂ ਗਿਆ, ਜਮੀ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੂੰ ਜਾਗਰੂਕ ਨਹੀਂ ਕੀਤਾ ਗਿਆ ਵੀ ਅਮੁਲ ਨੂੰ ਨਹੀਂ ਦੇਣਾ, ਵੇਰਕੇ ਮਿਲਕ ਫੈਡ ਤੱਕ ਆਪਣਾ ਦੁੱਧ ਲੈ ਕੇ ਜਾਓ।
ਅੰਦਾਜ਼ਾ ਲਾਓ, ਅਮੁਲ ਦਿੱਲੀ ਤੋਂ ਤੇਰ੍ਹਾਂ ਸੌ ਕਿਲੋਮੀਟਰ ਦੂਰ ਆ ਗੁਜਰਾਤ, ਅਤੇ ਅਸੀਂ ਤਿੰਨ ਸੌ ਕਿਲੋਮੀਟਰ 'ਤੇ ਹਾਂ। ਅਸੀਂ ਪੰਜਾਬ 'ਚੋਂ ਜਦੋਂ ਦੁੱਧ ਦੇਣਾ ਸ਼ੁਰੂ ਕੀਤਾ ਸੀ, ਅੱਸੀ ਹਜ਼ਾਰ ਲੀਟਰ ਡੇਲੀ 'ਤੇ ਪਹੁੰਚੇ, ਅਤੇ ਅਮੁਲ ਉਦੋਂ ਬਾਈ ਤੋਂ ਪੱਚੀ ਲੱਖ ਲੀਟਰ ਰੋਜ਼ ਦਾ ਦੁੱਧ ਦਿੱਲੀ ਸਪਲਾਈ ਕਰਦਾ ਸੀ। ਦਿੱਲੀ ਦੀ ਇੱਕ ਕਰੋੜ ਦਸ ਲੱਖ ਲੀਟਰ ਰੋਜ਼ ਦੀ ਕੰਜ਼ੰਪਸ਼ਨ ਹੈ, ਅਤੇ ਸਾਡਾ ਹਾਲ ਇਹ ਹੋ ਗਿਆ, ਅਸੀਂ ਤਾਂ ਘੱਟ ਕੇ ਸ ਸਤਾਰਾਂ ਹਜ਼ਾਰ 'ਤੇ ਰਹਿ ਗਏ ਅਤੇ ਉਹ ਵੱਧ ਕੇ ਪੰਤਾਲੀ ਲੱਖ 'ਤੇ ਚਲਾ ਗਿਆ। ਇੱਥੋਂ ਗਾਹਾਂ ਅਮੁਲ ਇੱਕ ਇੰਟਰਨੈਸ਼ਨਲ ਕਾਰਪੋਰੇਟ ਬਣ ਗਿਆ, ਹੁਣ ਕੋਆਪਰੇਟਿਵ ਨਹੀਂ। ਕੋਆਪਰੇਟਿਵ ਦਾ ਗੁਜਰਾਤ ਦੇ ਲੋਕਾਂ ਵਾਸਤੇ, ਜਿਹੜੇ ਉਹਦੇ ਸ਼ੇਅਰ ਹੋਲਡਰ ਨੇ, ਉਹਨਾਂ ਨੂੰ ਮੁਨਾਫਾ ਹੋਏਗਾ। ਜਦੋਂ ਬਾਹਰ ਜਾਂਦਾ, ਉਹ ਦੂਜਿਆਂ ਦਾ ਮੁਨਾਫਾ ਖਾ ਕੇ ਉਹ ਵੀ ਗੁਜਰਾਤ 'ਚ ਲੈ ਕੇ ਜਾਂਦਾ, ਅਤੇ ਫਿਰ ਉਹ ਦੂਜੀਆਂ ਸਟੇਟਾਂ 'ਚ ਨੂੰ ਵਧਿਆ, ਫਿਰ ਉਹ ਯੂਪੀ 'ਚ ਗਿਆ। ਯੂਪੀ 'ਚ ਸਰਕਾਰ ਇਹ ਸਰੈਂਡਰ ਕਰ ਗਈ, ਪੰਦਰਾਂ ਦੇ ਪੰਦਰਾਂ ਮਿਲਕ ਪਲਾਂਟ ਉਹਨੂੰ ਦੇ ਦਿੱਤੇ। ਪੰਜਾਬ 'ਚ ਹੁਣ ਉਹਨੇ ਐਂਟਰ ਕੀਤਾ, ਉਹਨੇ ਖਮਾਣੋ ਕੋਲ ਲਾ ਲਿਆ ਇੱਕ ਮਿਲਕ ਪਲਾਂਟ, ਇੱਕ ਰਾਮਪੁਰੇ ਫੂਲ ਕੋਲ ਲਾ ਲਿਆ, ਇੱਕ ਬਟਾਲੇ ਲਾ ਲਿਆ। ਇਹ ਸਾਰਾ ਸਾਡੀ ਮਾਰਕੀਟ ਕੈਪਚਰ ਕਰਨ ਵਾਸਤੇ ਕੀਤਾ ਉਹਨੇ। ਟਰਾਈ ਸਿਟੀ ਦੀ ਸਪਲਾਈ ਖੋਹਣ ਵਾਸਤੇ ਉਹਨੇ ਖਮਾਣੋ ਕੋਲ ਲਾਇਆ, ਜਿਹੜਾ ਪੰਬਰੀ ਲਾਇਆ। ਤੋ ਸਾਡੀ ਜਿਹੜੀ ਮਿਲਕ ਸਪਲਾਈ ਹੈ ਲੁਧਿਆਣੇ 'ਚ, ਫੋਰ ਐਗਜ਼ਾਮਪਲ ਲੁਧਿਆਣੇ 'ਚ ਸਾਡੀ ਪੌਣੇ ਤਿੰਨ ਲੱਖ ਸੀ ਡੇਲੀ, ਅਤੇ ਉਹ ਹੁਣ ਘੱਟ ਕੇ ਦੋ ਲੱਖ ਰਹਿ ਗਈ, ਇੱਕ ਲੱਖ ਹੋ ਗਈ ਇਹਦੀ ਅਮੁਲ ਦੀ।
ਇਹਦੇ ਵਿੱਚ ਮੇਰਾ ਆਖਰੀ ਸਵਾਲ ਰਾਜੇਵਾਲ ਸਾਹਿਬ, ਤੁਸੀਂ ਕੋਈ ਇਹਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਿਵੇਂ ਕਰੋਗੇ ਵੀ ਪੰਜਾਬ ਨੂੰ ਅਸਲ ਦੇ ਵਿੱਚ ਬਚਾਉਣਾ ਕਿਵੇਂ, ਫਿਰ ਚਾਹੇ ਉਹ ਸਰਕਾਰੀ ਅਦਾਰੇ ਹੋਣ, ਵੇਰਕੇ ਨੂੰ ਪ੍ਰਫੁੱਲਤ ਕਰਨਾ ਹੋਵੇ, ਇਹ ਸਾਰੀਆਂ ਚੀਜ਼ਾਂ 'ਤੇ ਲੋਕਾਂ ਨੂੰ ਕਿਵੇਂ ਜਾਗਰੂਕ ਕਰੋਗੇ?
ਦੇਖੋ, ਅਸੀਂ ਲੋਕਾਂ ਨੂੰ ਅੱਜ ਅਪੀਲ ਕੀਤੀ ਹੈ ਇਹੀ ਵੀ ਸਾਰੇ ਆਪੋ ਆਪਣੇ ਅਦਾਰੇ ਨੂੰ ਬਚਾਉਣ ਵਾਸਤੇ ਲੋਕਾਂ ਨੂੰ ਬਾਹਰ ਆਉਣਾ ਪਏਗਾ। ਅਦਰਵਾਈਜ਼ ਜਿਹੜੇ ਸਰਕਾਰ ਵਾਲੇ ਨੇ ਜਾਂ ਜਿਨ੍ਹਾਂ ਦਾ ਕਬਜ਼ਾ ਮਿਲਕ ਪਲਾਂਟ ਹੈ ਤੇ ਉਹਨਾਂ ਦਾ ਕੋਈ ਇੰਟਰਸਟ ਨਹੀਂ ਮਿਲਕ ਪਲਾਂਟ ਨਾਲ, ਉਹ ਇਹਦੇ ਕੋਈ ਸਕੇ ਨਹੀਂ। ਬਹੁਤੇ ਤਾਂ ਜਿਹੜੇ ਡਾਇਰੈਕਟਰ ਵੀ ਚੁਣ ਕੇ ਆਏ ਨੇ ਸਰਕਾਰ ਦੀ ਸ਼ਹਿ 'ਤੇ, ਉਹ ਸ਼ਰਤਾਂ ਵੀ ਪੂਰੀਆਂ ਨਹੀਂ ਕਰਦੇ, ਦੁੱਧ ਵੀ ਨਹੀਂ ਪੈਦਾ ਕਰਦੇ, ਕੋਈ ਗੰਨਾ ਵੀ ਨਹੀਂ ਪੈਦਾ ਕਰਦੇ ਜਿਹੜੇ ਸ਼ੂਗਰ ਮਿਲ ਵਿੱਚ ਬੋਰਡਾਂ 'ਤੇ ਨੇ, ਤਾਂ ਫਿਰ ਉਹਨਾਂ ਦਾ ਕੋਈ ਇੰਟਰਸਟ ਨਹੀਂ ਰਹਿ ਜਾਂਦਾ, ਉਹ ਮਾਲ ਬਣਾਉਣ ਆਉਂਦੇ ਨੇ। ਇਸ ਕਰਕੇ ਲੋਕਾਂ ਨੂੰ ਆਪਣੀ ਇਹ ਅਦਾਰੇ ਬਚਾਉਣ ਵਾਸਤੇ ਆਉਣਾ ਪਏਗਾ। ਜੇ ਇੱਕ ਸਮਝ ਲੈਣਾ ਚਾਹੀਦਾ, ਜੇ ਇਹ ਅਦਾਰਾ ਨਾ ਰਿਹਾ, ਮਿਲਕ ਫੈਡ ਨਾ ਰਹੀ, ਤਾਂ ਤੁਹਾਡਾ ਰੇਟ ਜਿਹੜਾ ਦੁੱਧ ਦਾ ਮਿਲਕ ਫੈਡ ਦੇ ਭਾਅ ਦੇ ਨਾਲ ਬਣਦਾ। ਅੱਜ ਉਹ ਦੋ ਰੁਪਈਏ ਦਿੰਦਾ ਫਾਲਤੂ, ਹਮੇਸ਼ਾ ਅਮੁਲ ਦਾ ਰੇਟ ਸਾਡੇ ਨਾਲੋਂ ਘੱਟ ਰਿਹਾ, ਅੱਜ ਉਹ ਦੋ ਰੁਪਈਏ ਫਾਲਤੂ ਦਿੰਦਾ ਕਿਉਂ? ਕਿਉਂਕਿ ਉਹਨੇ ਪੈਰ ਜਮਾਉਣੇ ਨੇ ਔਰ ਉਹਨੇ ਕਿਹੜਾ ਇੱਥੇ ਕਿਸੇ ਨੂੰ ਮੁਨਾਫਾ ਦੇਣਾ। ਔਰ ਜਿੱਦਣ ਸਾਰਾ ਇਹਦਾ ਜਿਹੜਾ ਹੈਗਾ ਵੇਰਕੇ ਦਾ ਭੱਠਾ ਬਹਿ ਗਿਆ, ਫਿਰ ਉਹ ਆਪਣੇ ਗਜੀ ਨਾਪੂ।
ਰਜਿਸਟਰਾਰ ਨੂੰ ਵੀ ਕੋਈ ਚੇਤਾਵਨੀ ਦੇ ਕੇ ਆਏ ਹੋ ਜਿਹੜੇ ਤੁਸੀਂ ਮਿਲਣ ਗਏ?
ਰਜਿਸਟਰਾਰ ਨੂੰ ਅਸੀਂ ਸਾਫ਼ ਕਹਿਤਾ ਵੀ ਤੁਹਾਡੀ ਟਰਾਂਸਪੇਰੈਂਟਲੀ ਦਿਸਣੀ ਚਾਹੀਦੀ ਹੈ ਕਾਰਵਾਈ, ਤੁਸੀਂ ਲੋਕਾਂ ਦੇ ਖਿਲਾਫ ਕੀ ਕਾਰਵਾਈ ਕਰਦੇ ਹੋ, ਕਰਪਟ ਲੋਕਾਂ ਦੇ ਖਿਲਾਫ। ਜੇ ਨਹੀਂ ਕਰੋਗੇ ਤਾਂ ਅਸੀਂ ਇੱਕ ਮਹੀਨੇ ਦੇ ਬਾਅਦ ਤੁਹਾਡੇ ਖਿਲਾਫ ਐਜੀਟੇਸ਼ਨ ਸ਼ੁਰੂ ਕਰ ਦਾਂਗੇ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਪੰਜਾਬ ਨੂੰ ਬਚਾਉਣ ਦੀ ਗੱਲ ਹੋਵੇ ਜਾਂ ਸਹਿਕਾਰਤਾ ਸਹਿਕਾਰੀ ਅਦਾਰੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਗੱਲ ਹੋਵੇ, ਤਾਂ ਕਿਸਾਨ ਜਿਹੜੇ ਲਗਾਤਾਰ ਡਟੇ ਹੋਏ ਹੈ। ਤਾਂ ਕੀ ਨਤੀਜੇ ਨਿਕਲ ਕੇ ਆਉਂਦੇ, ਕਿਉਂਕਿ ਸਰਕਾਰੀ ਮਿੱਲਾਂ ਹੋਣ ਜਾਂ ਫਿਰ ਜਿਹੜੇ ਮਿਲਕ ਫੈਡ ਔਰ ਸ਼ੂਗਰ ਫੈਡ ਦੇ ਜਿਹੜੇ ਅਦਾਰੇ ਹੋਣ, ਜੇਕਰ ਇਹ ਨਹੀਂ ਬਚਦੇ ਤਾਂ ਕਿਤੇ ਨਾ ਕਿਤੇ ਕਿਸਾਨੀ ਜਿਹੜੀ ਆ ਉਹ ਖਤਰੇ 'ਚ ਪੈ ਸਕਦੀ ਹੈ। ਪ੍ਰਧਾਨ ਜੀ
ਦੇਖ ਤਾਂ ਲੈ ਕੁਛ।
ਕੱਟ ਕੇ ਦੁਬਾਰਾ ਲਾ ਲਓ ਯਾਰ ਫੋਨ। ਜੇਕਰ ਸਰਕਾਰੀ ਅਦਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਨਹੀਂ ਉਸ ਚੀਜ਼ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਂਦੀ, ਜਿਵੇਂ ਹੁਣ ਐਜੀਟੇਸ਼ਨ ਕਰਨ ਨੂੰ ਕਿਸਾਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਰਜਿਸਟਰਾਰ ਨੂੰ, ਪਰ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਕਿਸੇ ਨਾ ਕਿਤੇ ਕਿਸਾਨੀ ਜਿਹੜੀ ਆ ਉਹ ਵੀ ਖਤਰੇ 'ਚ ਪੈ ਸਕਦੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।